Audio Jungle.
ਲਓ ਕਰ ਲੋ ਘਿਓ ਨੂੰ ਭਾਂਡਾ। ਜਦੋਂ ਇੱਕ ਪੁਲਿਸ ਅਫਸਰ ਹੈਕਰਾਂ ਦਾ ਨਿਸ਼ਾਨਾ ਬਣ ਸਕਦਾ ਹੈ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਦਰਅਸਲ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਈਸਟ ਸੁਮਿਤ ਸੂਦ ਨੇ ਦੱਸਿਆ ਕਿ ਹੈਕਰਾਂ ਦੇ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਵਹੀਕਲਾਂ ਦੇ ਚਲਾਨ ਹੋਣ ਦੇ ਮੈਸੇਜ ਭੇਜੇ ਗਏ, ਜਦਕਿ ਉਹਨਾਂ ਦਾ ਟ੍ਰੈਫਿਕ ਡਿਪਾਰਟਮੈਂਟ ਦੇ ਨਾਲ ਕੋਈ ਸਬੰਧ ਹੀ ਨਹੀਂ ਹੈ ਤੇ ਹੈਕਰਾਂ ਦੇ ਵੱਲੋਂ ਚਲਾਨ ਸੰਬੰਧੀ ਇੱਕ ਲਿੰਕ ਦਿੱਤਾ ਗਿਆ। ਏਸੀਪੀ ਸੁਮਿਤ ਸੂਦ, ਜੋ ਕਿ ਫਿਲਹਾਲ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਕਿ ਹੈਕਰਾਂ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕਰਨ ਤੋਂ ਬਾਅਦ ਜੋ ਲਿੰਕ ਭੇਜਿਆ ਜਾ ਰਿਹਾ ਹੈ, ਉਸ ਨੂੰ ਨਾ ਖੋਲ੍ਹਿਆ ਜਾਵੇ। ਤਾਂ ਥਾਣਾ ਡਿਵੀਜ਼ਨ ਨੰਬਰ 7 ਦੇ ਥਾਣਾ ਮੁਖੀ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਾਈਬਰ ਸੈੱਲ ਦੇ ਕੋਲ ਭੇਜ ਦਿੱਤਾ ਗਿਆ, ਜਲਦ ਹੀ ਹੈਕਰਾਂ ਬਾਰੇ ਜਾਣਕਾਰੀ ਹਾਸਲ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲਓ ਕਰ ਲੋ ਘਿਓ ਨੂੰ ਭਾਂਡਾ। ਜਦੋਂ ਇੱਕ ਪੁਲਿਸ ਅਫਸਰ ਹੈਕਰਾਂ ਦਾ ਨਿਸ਼ਾਨਾ ਬਣ ਸਕਦਾ ਹੈ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਦਰਅਸਲ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਈਸਟ ਸੁਮਿਤ ਸੂਦ ਨੇ ਦੱਸਿਆ ਕਿ ਹੈਕਰਾਂ ਦੇ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਵਹੀਕਲਾਂ ਦੇ ਚਲਾਨ ਹੋਣ ਦੇ ਮੈਸੇਜ ਭੇਜੇ ਗਏ, ਜਦਕਿ ਉਹਨਾਂ ਦਾ ਟ੍ਰੈਫਿਕ ਡਿਪਾਰਟਮੈਂਟ ਦੇ ਨਾਲ ਕੋਈ ਸਬੰਧ ਹੀ ਨਹੀਂ ਹੈ ਤੇ ਹੈਕਰਾਂ ਦੇ ਵੱਲੋਂ ਚਲਾਨ ਸੰਬੰਧੀ ਇੱਕ ਲਿੰਕ ਦਿੱਤਾ ਗਿਆ। ਏਸੀਪੀ ਸੁਮਿਤ ਸੂਦ, ਜੋ ਕਿ ਫਿਲਹਾਲ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਕਿ ਹੈਕਰਾਂ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕਰਨ ਤੋਂ ਬਾਅਦ ਜੋ ਲਿੰਕ ਭੇਜਿਆ ਜਾ ਰਿਹਾ ਹੈ, ਉਸ ਨੂੰ ਨਾ ਖੋਲ੍ਹਿਆ ਜਾਵੇ। ਤਾਂ ਥਾਣਾ ਡਿਵੀਜ਼ਨ ਨੰਬਰ 7 ਦੇ ਥਾਣਾ ਮੁਖੀ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਾਈਬਰ ਸੈੱਲ ਦੇ ਕੋਲ ਭੇਜ ਦਿੱਤਾ ਗਿਆ, ਜਲਦ ਹੀ ਹੈਕਰਾਂ ਬਾਰੇ ਜਾਣਕਾਰੀ ਹਾਸਲ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲਓ ਕਰ ਲੋ ਘਿਓ ਨੂੰ ਭਾਂਡਾ। ਜਦੋਂ ਇੱਕ ਪੁਲਿਸ ਅਫਸਰ ਹੈਕਰਾਂ ਦਾ ਨਿਸ਼ਾਨਾ ਬਣ ਸਕਦਾ ਹੈ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਦਰਅਸਲ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਈਸਟ ਸੁਮਿਤ ਸੂਦ ਨੇ ਦੱਸਿਆ ਕਿ ਹੈਕਰਾਂ ਦੇ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਵਹੀਕਲਾਂ ਦੇ ਚਲਾਨ ਹੋਣ ਦੇ ਮੈਸੇਜ ਭੇਜੇ ਗਏ, ਜਦਕਿ ਉਹਨਾਂ ਦਾ ਟ੍ਰੈਫਿਕ ਡਿਪਾਰਟਮੈਂਟ ਦੇ ਨਾਲ ਕੋਈ ਸਬੰਧ ਹੀ ਨਹੀਂ ਹੈ ਤੇ ਹੈਕਰਾਂ ਦੇ ਵੱਲੋਂ ਚਲਾਨ ਸੰਬੰਧੀ ਇੱਕ ਲਿੰਕ ਦਿੱਤਾ ਗਿਆ। ਏਸੀਪੀ ਸੁਮਿਤ ਸੂਦ, ਜੋ ਕਿ ਫਿਲਹਾਲ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਕਿ ਹੈਕਰਾਂ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕਰਨ ਤੋਂ ਬਾਅਦ ਜੋ ਲਿੰਕ ਭੇਜਿਆ ਜਾ ਰਿਹਾ ਹੈ, ਉਸ ਨੂੰ ਨਾ ਖੋਲ੍ਹਿਆ ਜਾਵੇ। ਤਾਂ ਥਾਣਾ ਡਿਵੀਜ਼ਨ ਨੰਬਰ 7 ਦੇ ਥਾਣਾ ਮੁਖੀ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਾਈਬਰ ਸੈੱਲ ਦੇ ਕੋਲ ਭੇਜ ਦਿੱਤਾ ਗਿਆ, ਜਲਦ ਹੀ ਹੈਕਰਾਂ ਬਾਰੇ ਜਾਣਕਾਰੀ ਹਾਸਲ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲਓ ਕਰ ਲੋ ਘਿਓ ਨੂੰ ਭਾਂਡਾ। ਜਦੋਂ ਇੱਕ ਪੁਲਿਸ ਅਫਸਰ ਹੈਕਰਾਂ ਦਾ ਨਿਸ਼ਾਨਾ ਬਣ ਸਕਦਾ ਹੈ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਦਰਅਸਲ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਈਸਟ ਸੁਮਿਤ ਸੂਦ ਨੇ ਦੱਸਿਆ ਕਿ ਹੈਕਰਾਂ ਦੇ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਵਹੀਕਲਾਂ ਦੇ ਚਲਾਨ ਹੋਣ ਦੇ ਮੈਸੇਜ ਭੇਜੇ ਗਏ, ਜਦਕਿ ਉਹਨਾਂ ਦਾ ਟ੍ਰੈਫਿਕ ਡਿਪਾਰਟਮੈਂਟ ਦੇ ਨਾਲ ਕੋਈ ਸਬੰਧ ਹੀ ਨਹੀਂ ਹੈ ਤੇ ਹੈਕਰਾਂ ਦੇ ਵੱਲੋਂ ਚਲਾਨ ਸੰਬੰਧੀ ਇੱਕ ਲਿੰਕ ਦਿੱਤਾ ਗਿਆ। ਏਸੀਪੀ ਸੁਮਿਤ ਸੂਦ, ਜੋ ਕਿ ਫਿਲਹਾਲ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਕਿ ਹੈਕਰਾਂ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕਰਨ ਤੋਂ ਬਾਅਦ ਜੋ ਲਿੰਕ ਭੇਜਿਆ ਜਾ ਰਿਹਾ ਹੈ, ਉਸ ਨੂੰ ਨਾ ਖੋਲ੍ਹਿਆ ਜਾਵੇ। ਤਾਂ ਥਾਣਾ ਡਿਵੀਜ਼ਨ ਨੰਬਰ 7 ਦੇ ਥਾਣਾ ਮੁਖੀ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਾਈਬਰ ਸੈੱਲ ਦੇ ਕੋਲ ਭੇਜ ਦਿੱਤਾ ਗਿਆ, ਜਲਦ ਹੀ ਹੈਕਰਾਂ ਬਾਰੇ ਜਾਣਕਾਰੀ ਹਾਸਲ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲਓ ਕਰ ਲੋ ਘਿਓ ਨੂੰ ਭਾਂਡਾ। ਜਦੋਂ ਇੱਕ ਪੁਲਿਸ ਅਫਸਰ ਹੈਕਰਾਂ ਦਾ ਨਿਸ਼ਾਨਾ ਬਣ ਸਕਦਾ ਹੈ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਦਰਅਸਲ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਈਸਟ ਸੁਮਿਤ ਸੂਦ ਨੇ ਦੱਸਿਆ ਕਿ ਹੈਕਰਾਂ ਦੇ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਵਹੀਕਲਾਂ ਦੇ ਚਲਾਨ ਹੋਣ ਦੇ ਮੈਸੇਜ ਭੇਜੇ ਗਏ, ਜਦਕਿ ਉਹਨਾਂ ਦਾ ਟ੍ਰੈਫਿਕ ਡਿਪਾਰਟਮੈਂਟ ਦੇ ਨਾਲ ਕੋਈ ਸਬੰਧ ਹੀ ਨਹੀਂ ਹੈ ਤੇ ਹੈਕਰਾਂ ਦੇ ਵੱਲੋਂ ਚਲਾਨ ਸੰਬੰਧੀ ਇੱਕ ਲਿੰਕ ਦਿੱਤਾ ਗਿਆ। ਏਸੀਪੀ ਸੁਮਿਤ ਸੂਦ, ਜੋ ਕਿ ਫਿਲਹਾਲ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਕਿ ਹੈਕਰਾਂ ਵੱਲੋਂ ਉਹਨਾਂ ਦੇ WhatsApp ਨੂੰ ਹੈਕ ਕਰਨ ਤੋਂ ਬਾਅਦ ਜੋ ਲਿੰਕ ਭੇਜਿਆ ਜਾ ਰਿਹਾ ਹੈ, ਉਸ ਨੂੰ ਨਾ ਖੋਲ੍ਹਿਆ ਜਾਵੇ। ਤਾਂ ਥਾਣਾ ਡਿਵੀਜ਼ਨ ਨੰਬਰ 7 ਦੇ ਥਾਣਾ ਮੁਖੀ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਾਈਬਰ ਸੈੱਲ ਦੇ ਕੋਲ ਭੇਜ ਦਿੱਤਾ ਗਿਆ, ਜਲਦ ਹੀ ਹੈਕਰਾਂ ਬਾਰੇ ਜਾਣਕਾਰੀ ਹਾਸਲ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।